ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਿਨ ਚੜ੍ਹ ਗਿਆ ਤੇ ਟਾਈਮ ਹੋ ਗਿਆ 6 ਦਾ। ਅੱਜ ਤਰੀਕ ਹੈਗੀ ਹੈ 11 ਨਵੰਬਰ 2025 ਤੇ ਵਾਰ ਹੈਗਾ ਅੱਜ ਮੰਗਲਵਾਰ। ਤੇ ਸਾਡੇ ਸਫ਼ਰ ਦਾ ਹੈਗਾ ਅੱਜ 16ਵਾਂ ਦਿਨ। ਤੇ ਰਾਤ ਅਸੀਂ ਇੱਥੇ ਰੁਕੇ ਸੀਗੇ ਧੁੱਪਗੁੜੀ ਗੈਸਟ ਹਾਊਸ ਹੈਗਾ, ਵਾਸੂਦੇਵ ਗੈਸਟ ਹਾਊਸ। ਤੇ ਹੁਣ ਅਸੀਂ ਆ ਗਏ ਹਾਂ ਰੂਮ ਲੀਵ ਕਰਕੇ ਥੱਲੇ, ਸਮਾਨ ਸਮੂਨ ਅਸੀਂ ਕਰ ਲਿਆ ਪੈਕ ਤੇ ਹੁਣ ਸਾਡੀ ਚੱਲਣ ਦੀ ਬਿਲਕੁਲ ਤਿਆਰੀ ਹੈ। ਤੇ ਅੱਜ ਦਾ ਜਿਹੜਾ ਸਾਡਾ ਸਫ਼ਰ ਹੈ ਉਹ ਰਹੂਗਾ ਪੌਆਖਾਲੀ ਤੱਕ। ਤੇ ਅੱਜ ਅਸੀਂ ਉਮੀਦ ਹੈਗੀ ਆ ਵੀ ਪੂਰਾ ਅਸੀਂ ਇਹ ਜਿਹੜਾ ਬੰਗਾਲ ਹੈ, ਪੱਛਮੀ ਬੰਗਾਲ, ਇਹ ਕ੍ਰਾਸ ਕਰ ਜਾਂਗੇ ਤੇ ਬਿਹਾਰ ਐਂਟਰ ਕਰ ਜਾਂਗੇ। ਤੇ ਹੁਣ ਕਰਦੇ ਹਾਂ ਸਫ਼ਰ ਸ਼ੁਰੂ ਨਵਿਆਂ ਰਾਹਾਂ ਤੇ, ਨਵੇਂ ਲੋਕਾਂ 'ਚ, ਨਵੇਂ ਤਜਰਬਿਆਂ ਨਾਲ ਤੇ ਨਵੀਆਂ ਗੱਲਾਂ ਬਾਤਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਜੁੜੇ ਰਹੋ ਸਫ਼ਰ ਦੇ ਨਾਲ। ਚਲੋ ਬਈ, ਇਹ ਜੀ ਆਪਣਾ ਹੋਟਲ, ਬਹੁਤ ਸ਼ਾਨਦਾਰ ਗੈਸਟ ਹਾਊਸ ਸੀਗਾ ਇਹ। ਔਰ ਰਾਤ ਨੂੰ ਨੀਂਦ ਬਹੁਤ ਵਧੀਆ ਆਈ ਹੈ, ਸਭ ਕੁਝ ਵਧੀਆ ਸੀਗਾ ਤੇ ਖਾਣਾ ਦਾਣਾ ਵੀ ਇਹਨਾਂ ਦਾ ਬਹੁਤ ਵਧੀਆ ਸੀਗਾ। ਤੇ ਸਾਈਕਲ ਆਪਣੇ ਬਿਲਕੁਲ ਤਿਆਰ ਬਰ ਤਿਆਰ ਨੇ। 6:22 ਤੇ ਰਾਈਡ ਸ਼ੁਰੂ ਕੀਤੀ ਸੀਗੀ ਤੇ ਕਿਲੋਮੀਟਰ ਪੂਰਾ ਪੈਕ ਕਰ ਲਿਆ। ਸਾਡਾ ਨਹੀਂ ਕਸੂਰ ਏ। ਆਹ ਸਾਹਮਣੇ ਆ ਗਿਆ ਸਪਨਾ ਹੋਟਲ। ਤੇ ਸਵੇਰੇ ਤਾਂ ਇੱਕ ਵਾਰੀ ਚਾਹ ਪੀ ਲਈ ਦੀ ਹੁੰਦੀ ਆ, ਪਰ ਮੁੜ ਕੇ ਫੇਰ ਦੂਹਰੀ ਚਾਹ ਦੀ ਲੋੜ ਪੈਂਦੀ ਥੱਲੇ ਉਤਰ ਕੇ, ਜਦੋਂ ਆਪਾਂ ਰਾਈਡ ਕਰਦੇ ਆ। ਤੇ ਚਾਹ ਵੀ ਬਹੁਤ ਜ਼ਰੂਰੀ ਹੈਗੀ ਆ, ਕਿਉਂਕਿ ਜਿਵੇਂ ਗੱਡੀ ਨੂੰ ਤੇਲ, ਉਵੇਂ ਸਾਈਕਲਿਸਟ ਨੂੰ ਚਾਹ। ਔਰ ਜਿਵੇਂ ਗੱਡੀ ਹਵਾ ਲੈ ਜਾਂਦੀ ਨਾ ਤੇਲ ਤੋਂ ਬਗੈਰ, ਉਵੇਂ ਜੇ ਸਾਈਕਲਿਸਟ ਨੂੰ ਚਾਹ ਨਾ ਮਿਲੇ, ਫਿਰ ਕੰਮ ਔਖਾ ਹੋ ਜਾਂਦਾ ਹੈ। ਚਲੋ ਫਿਰ ਆਪਾਂ ਚੱਕਦੇ ਹਾਂ ਚਾਹ ਦੇ ਗੱਫੇ। ਟਾਈਮ ਹੋ ਗਿਆ 7:20। ਚਾਹ ਪੀ ਕੇ ਤੁਰ ਪਏ ਆ। ਕਿਲੋਮੀਟਰ ਆਪਣਾ ਵੇਟ ਤੇ ਆ 4। ਧੁੱਪਗੁੜੀ ਤੋਂ ਬਾਹਰ ਨਿਕਲ ਕੇ ਸ਼ੁਰੂ ਹੋ ਗਿਆ ਹੈ ਵਨ ਵੇ ਰੋਡ, ਔਰ ਇਹ ਵਨ ਵੇ ਰੋਡ ਚੱਲਣਾ ਹੈ ਧੁਰ ਤੱਕ, ਯਾਨੀ ਕਿ ਪਾਉਖਾਲੀ ਤੱਕ ਚੱਲਣਾ ਹੈ। ਜਿੱਥੇ ਆਪਾਂ ਜਾਣਾ ਉਹਦਾ ਨਾਂ ਹੈਗਾ ਪਾਉਖਾਲੀ। ਮੌਸਮ ਸ਼ਾਨਦਾਰ, ਥੋੜ੍ਹੀ ਥੋੜ੍ਹੀ ਠੰਡਕ ਹੈਗੀ ਮੌਸਮ ਦੇ ਵਿੱਚ। ਅਸਾਮ ਨਾਲੋਂ ਵਧੀਆ ਹੈ, ਕਿਉਂਕਿ ਅਸਾਮ ਜਦੋਂ ਬਾਅਦ ਦਿਨ ਚੜ੍ਹਦਾ ਸੀ, ਨਾਲ ਦੀ ਨਾਲ ਗਰਮੀ ਹੋ ਜਾਂਦੀ ਸੀਗੀ, ਪਰ ਇੱਥੇ ਮੌਸਮ ਬਹੁਤ ਸ਼ਾਨਦਾਰ ਹੈ। ਹਜੇ ਤੱਕ ਹਲਕੀ ਹਲਕੀ ਠੰਡ ਹੈਗੀ ਆ ਔਰ ਨਮੀ ਵੀ ਹੈਗੀ ਆ। ਔਰ ਦਿਨ ਚੜ੍ਹਦੇ ਸਾਰ ਹੀ ਟਰੱਕਾਂ ਦਾ ਐਂ ਫੁੱਲ ਹੀ ਹੈ ਕੰਮ, ਟਰੱਕਾਂ ਦਾ ਆਵਾਜਾਈ ਬਹੁਤ ਹੈਗੀ ਆ ਇਸ ਰੋਡ ਦੇ ਉੱਤੇ।
ਟਾਈਮ ਹੋ ਗਿਆ ਜੀ 7:30 ਦਾ ਤੇ ਪਹੁੰਚ ਗਏ ਆ ਜਲਢਾਕਾ ਦਰਿਆ ਦੇ ਬਿਲਕੁਲ ਉੱਤੇ ਖੜ੍ਹੇ ਅਸੀਂ। ਤੇ ਦਰਿਆ ਦਾ ਬਹੁਤੇ ਵੱਡੇ ਦਰਿਆ ਨੇ ਇੱਧਰ, ਇੰਨੇ ਦਰਿਆ ਤੇ ਇੰਨਾ ਪਾਣੀ, ਮੈਂ ਨਾ ਪਾਣੀ ਤਾਂ ਮੁੱਕਣ ਵਾਲਾ ਨਹੀਂ ਹੈਗਾ ਧਰਤੀ ਤੋਂ, ਇੰਨਾ ਪਾਣੀ ਆਉਂਦਾ ਪਿਆ ਇੱਥੇ, ਛੱਡ ਹੀ ਗੱਲਾਂ ਦਿਓ ਤੁਸੀਂ। ਤੇ ਉਹ ਸਾਹਮਣੇ ਮਛੁਆਰੇ, ਉਹਨਾਂ ਨੇ ਜਾਲ ਲਾਏ ਹੋਏ ਉੱਥੇ। ਤੇ ਕਿਲੋਮੀਟਰ ਆਪਾਂ ਕਰ ਲਏ ਆ ਤਕਰੀਬਨ 8। ਬਹੁਤ ਤਕੜਾ ਦਰਿਆ ਹੈ ਔਰ ਸਾਰੇ ਪੈਂਦੇ ਬ੍ਰਹਮਪੁੱਤਰ 'ਚ। ਵੀ ਐਡੇ ਵੱਡੇ ਵੱਡੇ ਦਰਿਆ ਜਾ ਰਹੇ ਸਿੱਧੇ ਬ੍ਰਹਮਪੁੱਤਰ 'ਚ ਪੈ ਰਹੇ, ਵੀ ਬ੍ਰਹਮਪੁੱਤਰ ਕਿੱਡਾ ਵੱਡਾ ਹੋਊਗਾ। ਵਾਹ ਜੀ ਵਾਹ, ਕਿਆ ਕੁਦਰਤ ਹੈ, ਕਮਾਲ ਦੀ ਕੁਦਰਤ ਹੈ। ਚੂਰਾ ਭੰਡਾਰ, ਚੂਰਾ ਭੰਡਾਰ ਆ ਗਿਆ ਬਈ। ਔਰ ਸਾਹਮਣੇ ਹਾਈਵੇ ਦਾ ਵਿਊ ਤੇ ਇੱਧਰ ਢਾਣੀਆਂ, ਦੋ ਢਾਣੀਆਂ। ਚੱਲ ਰਿਹਾ ਹਾਈਵੇ 1 ਵੇ। ਇਹ ਆ ਗਿਆ ਵੀ ਰਿਹਾਇਸ਼ੀ ਇਲਾਕਾ। ਚੜ੍ਹਦੀ ਸਵੇਰ ਦਾ ਦ੍ਰਿਸ਼। ਤੇ ਅੱਜ ਵਨ ਵੇ ਹੋਣ ਕਰਕੇ ਪੁਲਾਂ ਦੀ ਗਿਣਤੀ ਬਹੁਤ ਜ਼ਿਆਦਾ ਹੋਣੀ ਆ, ਪੁਲ ਬਹੁਤ ਆਉਣੇ ਆ। ਤੇ ਪੁਲ ਆਉਣ ਦਾ ਮਤਲਬ ਇਹ ਹੈ ਵੀ ਬੰਦੇ ਦਾ ਪੂਰਾ ਜ਼ੋਰ ਲਵਾ ਦਿੰਦਾ ਇੱਕ ਪੁਲ। ਤੇ ਪੁਲ ਤਾਂ ਹੁਣ ਹਰ ਪਿੰਡ 'ਚ ਹੀ ਆਉਣਾ, ਹਰੇਕ ਰੇਲਵੇ ਲਾਈਨ ਤੇ ਪੁਲ ਆਏਗਾ। ਤੇ ਅੱਜ ਕੰਮ ਪੁਲਾਂ ਤੇ ਚੱਲਣਾ ਹੈ। ਇੱਧਰ ਰਿਹਾਇਸ਼ੀ ਇਲਾਕਾ, ਘਣੇ ਰੁੱਖ ਤੇ ਵਿੱਚ ਘਰ। ਸੋਹਣਾ ਸੀਨ ਬਣ ਰਿਹਾ, ਦੀਂਹਦੇ ਨਹੀਂ ਗੇ। ਚੱਲ ਰਹੇ ਹਾਂ ਆਪਾਂ ਇਸ ਟਾਈਮ ਹਾਈਵੇ ਦੇ ਉੱਤੇ। ਟਾਈਮ ਹੋ ਗਿਆ 8 ਵੱਜ ਕੇ 3 ਮਿੰਟ। ਤੇ ਨਾਲ ਆ ਗਏ ਕੇਲਿਆਂ ਦੇ ਰੁੱਖ, ਤੇ ਰੁੱਖ ਲੱਦੇ ਪਏ, ਲੱਗੇ ਪਏ ਲੂੰਗਰ ਪੂਰੇ। ਔਰ ਇਹ ਵੱਡੀ ਗੱਲ ਇਹ ਵੀ ਕੇਲਿਆਂ ਨੂੰ ਦਵਾਈ ਨਹੀਂ ਲਾਉਂਦੇ, ਕੇਲੇ ਨੈਚੁਰਲ ਤਰੀਕੇ ਨਾਲ ਪੱਕਦੇ ਆ ਔਰ ਐਂ ਹੀ ਵਿਕਦੇ ਆ, ਹਰੇ ਹੀ ਕੇਲੇ ਵਿਕਦੇ ਆ। ਕੇਲੇ ਪੀਲੇ ਪੂਲੇ ਕਰਕੇ ਨਹੀਂ ਵੇਚਦੇ ਇਹ। ਤੇ ਜੇ ਹੋਣਗੇ ਪੀਲੇ, ਆਪਣੇ ਆਪ ਹੋਣਗੇ, ਪੀਲੇ ਨਹੀਂ ਕਰਦੇ। ਔਰ ਇੱਥੇ ਆਪਾਂ ਖੜ੍ਹੇ ਸੀਗੇ, ਢਾਣੀ ਛੋਟੀ ਜਿਹੀ ਹੈ, ਸੋਹਣੇ ਸੋਹਣੇ ਘਰ ਨੇ ਇੱਥੇ ਔਰ ਲੋਕ ਉੱਠ ਗਏ ਨੇ, ਪੋਹ ਫੁਟਾਲਾ ਹੋ ਗਿਆ ਤੇ ਦੁਕਾਨਾਂ ਖੁੱਲ੍ਹ ਰਹੀਆਂ ਨੇ ਤੇ ਕੁਝ ਦੁਕਾਨਾਂ ਹਜੇ ਬੰਦ ਨੇ ਤੇ ਕੁਝ ਹੌਲੀ ਹੌਲੀ ਖੋਲ੍ਹ ਰਹੇ ਆ, ਕਿਉਂਕਿ ਹਜੇ ਟਾਈਮ ਹੋਇਆ ਨਹੀਂ, ਹੌਲੀ ਹੌਲੀ ਲੋਕ ਆ ਰਹੇ ਆ। ਆ ਗਿਆ ਮਾਇਨਾਗੁੜੀ, ਮਾਇਨਾਗੁੜੀ ਕਰ ਰਹੇ ਕ੍ਰਾਸ। ਥੱਲੇ ਸੰਘਣੇ ਰੁੱਖ ਤੇ ਚੜ੍ਹ ਰਹੇ ਆਪਾਂ ਫਲਾਈਓਵਰ। ਤੁਹਾਨੂੰ ਦੱਸਿਆ ਸੀ ਨਾ, ਅੱਜ ਫਲਾਈਓਵਰ ਨਾਲ ਮੱਥਾ ਲੱਗਿਆ। ਅੱਜ ਸ਼ਾਮਾਂ ਤੱਕ ਫਲਾਈਓਵਰ ਹੀ ਕਰਨੇ ਅੱਜ। ਇੱਕ ਲਹਿ ਗਏ, ਇੱਕ ਚੜ੍ਹ ਗਏ, ਇੱਕ ਲਹਿ ਗਏ, ਇੱਕ ਚੜ੍ਹ ਗਏ। ਟਾਈਮ ਹੋ ਗਿਆ ਜੀ 8:45 ਦਾ ਤੇ ਕਿਲੋਮੀਟਰ ਆਪਾਂ ਨਿਬੇੜ ਤੇ ਆ ਜੀ 25। ਤੇ ਹੁਣ ਸਰੀਰ ਨੂੰ ਤੋੜ ਲੱਗੀ ਹੈ ਚਾਹ ਦੀ। ਉੱਥੇ ਲਿਖਿਆ ਹੈ ਚਾਏ ਪੇ ਅੱਡਾ, ਲਿਖਿਆ ਚਾਏ ਪੇ ਅੱਡਾ ਤੇ ਆਪਾਂ ਚਾਏ ਦੇ ਅੱਡਾ ਲਾ ਹੀ ਦਿੱਤਾ ਹੁਣ, ਠੀਕ ਹੈ। ਤੇ ਹੁਣ ਆਪਾਂ ਲੱਗੇ ਇੱਥੇ ਚਾਹ ਪੀਣ। ਫੋਟੋ ਦੇਖੋ ਕਿੰਨੀ ਸੋਹਣੀ ਆ ਰਹੀ ਹੈ। ਓ ਹੋ ਹੋ ਹੋ, ਕਿਆ ਬਾਤ ਹੈ, ਆਨੰਦ ਹੀ ਆਨੰਦ ਹੈ। ਪੀ ਕੇ 10 ਕੱਪ ਚਾਹ ਤੇ ਆਪਾਂ ਲੱਗੇ ਹੁਣ ਸਫਾਈ ਕਰਨ ਚੈਨ ਦੀ। ਤੇ ਹਾਰਪਿਕ ਆਪਾਂ ਲੈ ਲਿਆ ਸੀਗਾ, ਦੋ ਬਰੱਸ਼ ਵਾਲੇ ਪਤੰਜਲੀ ਦੇ। ਤੇ ਹੁਣ ਆਪਾਂ ਕਰਾਂਗੇ ਚੈਨ ਦੀ ਸਫਾਈ। ਚੈਨ ਲਿਬੜੀ ਬਹੁਤ ਪਈ ਹੈ, ਆਪਾਂ ਕਰਨੀ ਹੈ ਸਾਰੇ ਸਾਈਕਲਾਂ ਦੀਆਂ ਚੈਨਾਂ ਸਾਫ਼। ਬਹੁਤ ਲਿਬੜੀਆਂ ਚੈਨਾਂ ਨੇ। ਕਰਦੇ ਹਾਂ ਸਫਾਈ ਸ਼ੁਰੂ ਹੋਣੇ ਆਪਾਂ।
ਵੇਖੋ ਨਿਕਲਦਾ ਚੈਨ ਦਾ ਗੰਦ। ਬਣਦੀ ਕਿ ਨਹੀਂ ਗੱਲ ਹੁਣ? ਸਰਵਿਸ ਸਟੇਸ਼ਨ ਜਾ ਕੇ ਇਹਨੂੰ ਮਾਰਾਂ ਪਾਣੀ ਹੁਣ। ਚਲੋ ਜੀ। ਲਓ ਜੀ, ਇੱਕ ਹੋਰ ਦਰਿਆ ਆ ਗਿਆ ਏ ਚੱਲਦੇ ਰਾਹ ਦੇ ਵਿੱਚ। ਇਹਦਾ ਨਾਂ ਹੈ ਈਸਤਾ। ਚੱਲ ਰਹੇ ਹਾਂ ਆਪਾਂ ਹਾਈਵੇ ਉੱਤੇ। ਦਰਿਆ ਬਹੁਤ ਵੱਡਾ, ਜਿਹੜਾ ਪਿੱਛੇ ਦਰਿਆ ਲੰਘਿਆ ਸੀਗਾ ਤੇ ਉਸ ਤੋਂ ਵੀ ਜ਼ਿਆਦਾ ਵੱਡਾ ਹੈ, ਦਾਇਰਾ ਬਹੁਤ ਜ਼ਿਆਦਾ ਇਹਦਾ। ਤੇ ਇੱਧਰ ਰੇਲਵੇ ਦਾ ਪੁਲ ਤੇ ਦਰਿਆ। ਹੁਣ ਗਰਮੀ ਹੋ ਗਈ ਹੈ, ਲੱਗ ਪਈ ਹੈ ਗਰਮੀ ਲੱਗਣ। ਤੇ ਟਾਈਮ ਵੀ ਹੋ ਗਿਆ ਵਾ 9:30 ਦਾ। ਆ ਜਾ ਰਹੇ ਆ ਕੰਮਾਂ ਧੰਦੇ ਵਾਲੇ ਬੰਦੇ ਸਾਈਕਲਾਂ ਤੇ। ਇਹ ਆ ਗਈ ਜੀ ਜਲਪਾਈਗੁੜੀ ਦੀ ਕੋਰਟ। ਬਿਲਡਿੰਗ ਬਹੁਤ ਸੋਹਣੀ ਬਣਾਈ ਹੋਈ ਹੈ। ਅੱਗੇ ਚੱਲ ਰਿਹਾ ਹੈ ਪੋਕਲੈਨ, ਨਾਲ ਖੜਾ ਡੈਂਪਰ, ਪਿੱਛੇ ਕੋਰਟ ਦੀ ਬਿਲਡਿੰਗ। ਪੂਰੀ ਸੋਹਣੀ ਕੋਰਟ ਹੈ, ਸ਼ਾਨਦਾਰ। ਐਂ ਲੱਗਦਾ ਜਿਵੇਂ ਰਾਜੇ ਮਹਾਰਾਜਾ ਟਾਈਮ ਤੇ ਬਣੀ ਹੁੰਦੀ ਹੈ, ਪਰ ਬਣੀ ਹੋਣੀ ਆ। ਟਾਈਮ ਹੋ ਗਿਆ ਜੀ 10 ਦਾ ਤੇ ਕਿਲੋਮੀਟਰ ਆਪਣੇ ਹੋ ਗਏ ਆ 34। ਤੇ ਇਸ ਟਾਈਮ ਆਪਾਂ ਪਹੁੰਚ ਗਏ ਆ ਜਲਪਾਈਗੁੜੀ। ਜਲਪਾਈਗੁੜੀ ਦਾ ਆ ਗਿਆ ਬੋਰਡ, ਕਹਿੰਦੇ ਵੀ ਸ਼ਹਿਰ ਹੈਗਾ ਅੰਦਰ ਨੂੰ ਤੇ ਆਪਾਂ ਜਾਣਾ ਹੈ ਬਾਹਰ ਬਾਹਰ। ਸ਼ਾਨਦਾਰ ਮੌਸਮ ਹੈ ਪੂਰਾ। ਅੱਗੇ ਆ ਗਈ ਰੈੱਡ ਲਾਈਟ।
ਟਾਈਮ ਹੋ ਗਿਆ 12:15 ਦਾ ਤੇ ਕਿਲੋਮੀਟਰ ਹੋ ਗਏ ਆਪਣੇ 60। ਤੇ ਹਵਾ ਸਾਡੇ ਨਾਲ ਕੱਢ ਰਹੀ ਹੈ ਵੈਰ। ਹੈਡਵਿੰਡ ਕੱਲ੍ਹ ਵੀ ਸੀਗੀ ਤੇ ਅੱਜ ਵੀ ਹੈਡਵਿੰਡ ਹੈ। ਸਾਈਕਲ ਦੀ ਚਾਲ ਨਹੀਂ ਬਣਨ ਦਿੰਦੀ। ਗਰਮੀ ਪੂਰੀ ਤੇਜ਼ ਹੋ ਗਈ ਹੈ ਇਸ ਟਾਈਮ। ਤੇ ਇੱਧਰ ਸਿੰਘਾਂ ਨੇ ਘੇਰ ਲਿਆ ਅਨਾਨਾਸ ਵਾਲਾ। ਚੱਲ ਰਿਹਾ ਕੰਮ ਅਨਾਨਾਸ ਦਾ, ਫਰੂਟ ਬ੍ਰੇਕ। ਵੇ ਗੱਲ ਵੀ ਜਿਹੜਾ ਅਨਾਨਾਸ ਹੈ ਨਾ, ਇਹ ਤੇ ਐਨਰਜੀ ਲੈਵਲ ਬਹੁਤ ਜ਼ਿਆਦਾ ਹੁੰਦਾ। ਕਾਲਾ ਲੂਣ ਲਾ ਕੇ ਅਨਾਨਾਸ ਖਾਈਏ ਨਾ ਤੇ ਐਨਰਜੀ ਨੂੰ ਇੱਕਦਮ ਬੂਸਟ ਅਪ ਕਰਦਾ ਪੂਰਾ। ਟਾਈਮ ਹੋ ਗਿਆ ਜੀ 1 ਵੱਜ ਕੇ 40 ਮਿੰਟ ਤੇ ਕਿਲੋਮੀਟਰ ਹੋ ਗਏ 70। ਇਸ ਟਾਈਮ ਆਪਾਂ ਖੜ੍ਹੇ ਆ ਭਾਰਤ ਤੇ ਬੰਗਲਾਦੇਸ਼ ਦੇ ਬਾਰਡਰ ਤੇ। ਮੇਰੇ ਪਿੱਛੇ ਬਿਲਕੁਲ ਇਹ ਹੈਗਾ ਭਾਰਤ ਦਾ ਏਰੀਆ, ਇੱਧਰ ਹੈਗਾ ਬੰਗਲਾਦੇਸ਼। ਇਹ ਮੇਨ ਬਾਰਡਰ ਹੈ, ਇਸ ਤੋਂ ਪਰਲੇ ਪਾਸੇ ਬੰਗਲਾਦੇਸ਼ ਹੈ ਤੇ ਇੱਧਰ ਭਾਰਤ। ਭਾਰਤ ਮਾਤਾ ਕੀ ਜੈ। ਭਾਰਤ ਇੱਧਰ ਔਰ ਇੱਧਰ ਬੰਗਲਾਦੇਸ਼। ਇੱਧਰ ਹੈਗਾ ਆਪਣਾ ਭਾਰਤ ਦਾ ਹਿੱਸਾ ਤੇ ਇਹ ਹੈਗਾ ਮੇਨ ਬਾਰਡਰ, ਇਹਦੇ ਪਰਲੇ ਪਾਸੇ ਹੈਗਾ ਬੰਗਲਾਦੇਸ਼, ਇੱਧਰ ਹੈਗਾ ਆਪਣਾ ਹਿੰਦੁਸਤਾਨ। ਇੱਥੇ ਜਿਹੜੀ ਵੀ ਗੱਡੀ ਆਉਂਦੀ ਹੈ ਜਾਂ ਕੋਈ ਬੰਦੇ ਆਉਂਦੇ ਇੱਧਰੋਂ ਬੰਗਲਾਦੇਸ਼ ਤੋਂ, ਸਭ ਚੈੱਕ ਹੋ ਕੇ ਜਾਂਦੇ ਆ, ਚੈੱਕ ਹੋ ਕੇ ਜਾਂਦੇ ਆ ਤੇ ਚੈੱਕ ਹੋ ਕੇ ਆਉਂਦੇ ਆ। ਜਗ੍ਹਾ ਦਾ ਨਾਂ ਹੈ ਫੁੱਲਬਾੜੀ। ਤੇ ਉਹ ਸਾਹਮਣੇ ਬੰਗਲਾਦੇਸ਼ ਦਾ ਬਣਿਆ ਹੋਇਆ। ਉੱਧਰ ਬਣੇ ਹੋਏ ਸ਼ੈੱਡ ਪਰੇਡ ਵਾਸਤੇ। ਆਹ ਟਰੱਕ ਹੈਗਾ ਬੰਗਲਾਦੇਸ਼ ਦਾ, ਉੱਧਰੋਂ ਮਾਲ ਲੈ ਕੇ ਆਇਆ ਹੈ। ਆਦਾਨ ਪ੍ਰਦਾਨ ਹੁੰਦਾ ਆਪਣੇ ਸਮਾਨ ਦਾ। ਉੱਧਰ ਦੇ ਟਰੱਕ ਇੱਧਰ ਆਉਂਦੇ, ਇੱਧਰ ਦੇ ਉੱਧਰ ਜਾਂਦੇ ਆ ਤੇ ਕੋਈ ਮਸਲਾ ਨਹੀਂ ਗਾ। ਹੁਣ ਆਹ ਟਰੱਕ ਆਪਣੇ ਚੱਲੇ ਆ, ਉੱਧਰ ਚੱਲੇ ਆ, ਇਹਨਾਂ ਦੀ ਚੈਕਿੰਗ ਹੋਊਗੀ। ਤੇ ਦੋਵੇਂ ਪਾਸੇ ਚੈੱਕ ਹੋ ਕੇ ਮਾਲ ਆਉਂਦਾ ਜਾਂਦਾ ਹੈ। ਵਧੀਆ ਕੰਮ ਹੈ। ਆਹ ਹੈ ਬੰਗਲਾਦੇਸ਼ ਦੇ ਟਰੱਕ ਦਾ ਨੰਬਰ। ਐਂਡ ਗੱਲਬਾਤ ਹੈ।
ਉਹ ਢਾਕਾ ਲਿਖਿਆ, ਉਦੋਂ ਗਾਂਹ ਵਾਲੇ ਨੂੰ ਪਤਾ। ਸਾਡੇ ਕਨਕ ਤੇ ਕਰਨਾ।
ਬਾਰਡਰ ਤੇ ਹੁਣ ਆਪਾਂ ਇੱਥੋਂ ਪੀ ਕੇ ਚਾਹ ਤੇ ਫੇਰ ਕਰਾਂਗੇ ਆਪਾਂ ਰਵਾਨਗੀ। ਤੇ ਆਂਟੀ ਬਣਾ ਰਹੀ ਹੈ ਚਾਹ, ਤੇ ਚਾਹ ਪੀ ਕੇ ਫਿਰ ਚੱਲਾਂਗੇ ਗਾਂਹ ਨੂੰ। ਸਿਲੀਗੁੜੀ ਇੱਥੋਂ ਨੇੜੇ ਹੀ ਹੈ। ਤੇ ਇਹ ਆਪਣੇ ਮਿੱਤਰ ਨੇ, ਹੁਣੇ ਬਣੇ ਨੇ ਔਰ ਇਹ ਬੰਗਲਾਦੇਸ਼ ਤੋਂ ਬਿਲੋਂਗ ਕਰਦੇ ਨੇ। क्या नाम है आपका, बताया था?
मेरा नाम MD Shahid Hasan Suman.
MD Shahid Suman.
Hasan
और ये इनके साथ हैं।
আমি সাইদা ইসলাম।
Shaida Islam. They both are from Dhaka, Bangladesh. और ये गांव है इनका ठाकुर गांव। और ये हमारे साथ आज पी रहे हैं चाय बांग्लादेश के बॉर्डर के ऊपर। बांग्लादेश के बॉर्डर के ऊपर चाय पी रहे हैं और बड़ी खुशी हुई इनसे मिलकर।
আর আগে আসতে দিচ্ছে কি? বলেন যে একটু
ਬਹੁਤ ਵਧੀਆ ਲੱਗ ਰਿਹਾ ਹੈ ਬੰਦਿਆਂ ਨਾਲ ਬਹਿ ਕੇ, ਬੰਦਾ ਖੁਸ਼ ਬਹੁਤ ਹੋਇਆ ਮਿਲ ਕੇ ਆਪਾਂ ਨੂੰ। ਤੇ ਫੋਟੋਆਂ ਫੂਟੋਆਂ ਪੂਰੀਆਂ ਕੀਤੀਆਂ ਇਹਨੇ ਸਾਡੇ ਨਾਲ। ਆਹ ਸਾਰੇ ਟਰੱਕ ਬੰਗਲਾਦੇਸ਼ ਦੇ ਖੜ੍ਹੇ ਨੇ ਇੱਥੇ। ਉੱਧਰੋਂ ਮਾਲ ਸਪਲਾਈ ਕਰਕੇ ਆਏ ਇੰਡੀਆ 'ਚ ਤੇ ਸਾਰੇ ਹੁਣ ਲਾਈਨ 'ਚ ਖੜ੍ਹੇ ਆ। ਇਹਨਾਂ ਸਾਰਿਆਂ ਨੇ ਬੰਗਲਾਦੇਸ਼ ਹੀ ਜਾਣਾ ਹੈ। ਟਾਈਮ ਹੋ ਗਿਆ 1 ਵੱਜ ਕੇ 50 ਮਿੰਟ ਤੇ ਕਿਲੋਮੀਟਰ ਆਪਣੇ ਹੋ ਗਏ ਪੂਰੇ 71। ਤੇ ਭੁੱਖ ਵੀ ਲੱਗ ਗਈ ਜੋਬਨ ਤੇ। ਤੇ ਬਸ ਹੁਣ ਜਿਹੜਾ ਢਾਬਾ ਆ ਗਿਆ, ਉੱਥੇ ਆਪਾਂ ਬ੍ਰੇਕ ਮਾਰ ਦੇਣੀ ਆ। ਇਹ ਆ ਗਏ ਦਰਿਆ ਤੇ ਇੱਥੇ ਲਾਤੇ ਆ ਬੰਨ੍ਹ, ਕਿਉਂਕਿ ਇਹ ਦਰਿਆ ਜਾਂਦਾ ਇੱਧਰ ਨੂੰ ਗਾਂਹ ਬੰਗਲਾਦੇਸ਼ ਨੂੰ, ਤੇ ਇੱਧਰ ਭਾਰਤ ਸਰਕਾਰ ਨੇ ਬੰਨ੍ਹ ਲਾ ਕੇ ਆਪਦੇ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਆ, ਜਿਵੇਂ ਸਿੰਚਾਈ ਦਾ ਹੋ ਗਿਆ ਜਾਂ ਕੋਈ ਹੋਰ ਪ੍ਰੋਜੈਕਟ ਕੀਤਾ ਹੈ ਸ਼ੁਰੂ। ਇੱਧਰ ਕਾਫੀ ਪਾਣੀ ਇਕੱਠਾ ਕਰੀ ਫਿਰਦੇ ਪਿੱਛੇ। ਟਾਈਮ ਹੋ ਗਿਆ ਜੀ 2 ਵੱਜ ਕੇ 21 ਮਿੰਟ ਦੁਪਹਿਰ ਦੀ, ਤੇ ਕਿਲੋਮੀਟਰ ਆਪਾਂ ਨਿਬੇੜਤੇ 87। ਤੇ ਮੁੰਡਿਆਂ ਨੂੰ ਭੁੱਖ ਲੱਗ ਪਈ ਐ। ਤੇ ਢਾਬਾ ਆ ਗਿਆ, ਪੰਜਾਬੀ ਢਾਬਾ। ਵੇਖੋ ਕੀ ਗੱਲਾਂ ਬਾਤਾਂ ਬਣਦੀਆਂ ਨੇ, ਚੱਲਦੇ ਢਾਬੇ ਦੇ ਵਿੱਚ ਤੇ ਛਕਦੇ ਆ ਪ੍ਰਸ਼ਾਦੇ। ਕੱਪੜੇ ਧੋਤੇ ਸੀ ਰਾਤ ਤੇ ਸੁੱਕੇ ਨਹੀਂ ਗੇ, ਤੇ ਸਾਡੇ ਕੋਲ ਹੁਣ ਕਿਹੜੀਆਂ ਤਾਰਾਂ ਬੱਝੀਆਂ ਨੇ ਜਾਂ ਫਿਰ ਕੋਈ ਹੈਗਾ ਹੋਰ ਹਿਸਾਬ ਕਿਤਾਬ, ਫਿਰ ਸਾਨੂੰ ਇਹ ਸਾਈਕਲ ਉੱਤੇ ਪਾ ਕੇ ਸੁਕਾਉਣੇ ਪੈਂਦੇ ਆ। ਜਿੱਥੇ ਰੋਟੀ ਖਾਣ ਬਹਿੰਦੇ ਆ, ਉੱਥੇ ਖਿਲਾਰ ਦਿੰਦੇ ਆ ਤੇ ਇੰਨੇ ਚਿਰ 'ਚ ਵਾਹਵਾ ਹਵਾ ਲੱਗ ਜਾਂਦੀ ਆ ਤੇ ਬਾਅਦ ਚ ਮੁੜ ਕੇ ਸਾਈਕਲ ਦੇ ਮਗਰ ਬੰਨ੍ਹ ਲਾਂਗੇ ਇਹਨਾਂ ਨੂੰ ਖਿਲਾਰ ਕੇ ਤੇ ਆਪੇ ਸੁੱਕ ਸੁੱਕ ਜਾਣਗੇ ਹਵਾ ਨਾਲ। ਤੇ ਇਸ ਤਰ੍ਹਾਂ ਮੁੜ ਕੇ ਪਾ ਪੂ ਲੈਣੀ ਆ, ਐਂ ਹੀ ਕੰਮ ਸਾਰ ਲੈਣਾ ਅਸੀਂ।
ਆਪਾਂ ਕਰ ਰਹੇ ਹਾਂ ਰਾਈਡ ਇੰਡੀਆ ਦੀ ਈਸਟ ਟੂ ਵੈਸਟ। ਬਿਲਕੁਲ ਆਪਣਾ ਮੀਟਰ ਸਹੀ ਦੱਸ ਰਿਹਾ। Most eastern part of India to most western part of India ride ਚੱਲ ਰਹੀ ਹੈ ਆਪਣੀ। ਟਾਈਮ ਹੋ ਗਿਆ 4 ਦਾ ਤੇ ਕਿਲੋਮੀਟਰ ਹੋ ਗਿਆ 94। ਤੇ 92 ਤੇ ਬੜੇ ਵਧੀਆ ਜਾ ਰਹੇ ਸੀਗੇ ਮਸਤੀ ਮਾਰਦੇ ਮਾਰਦੇ। ਆ ਫੌਜੀ ਨੇ ਪਤਾ ਨਹੀਂ ਕਿਹੜੇ ਰਾਹ ਪਵਾਤਾ ਆਪਾਂ ਨੂੰ, ਸਮਝ ਨਹੀਂ ਆ ਰਹੀ ਰੂਟ ਦੀ, ਪਤਾ ਨਹੀਂ ਕਿਹੜੇ ਪਿੰਡ ਲੈ ਕੇ ਚੱਲਿਆ ਹੁਣ ਇਹ। ਥੋੜਾ ਜਿਹਾ ਗਾਂਹ ਲੰਘ ਕੇ ਆਏ ਆ ਲਿੰਕ ਰੋਡ ਤੇ। ਇੱਧਰ ਆ ਗਿਆ ਅਨਾਨਾਸ ਦਾ ਖੇਤ, ਬਹੁਤ ਵੱਡਾ ਹੈ ਤੇ ਉਹ ਪਰਲੇ ਪਾਸੇ ਵੀ ਖੇਤ ਹੈਗੇ ਆ। ਇੱਧਰ ਚਾਹ ਦੇ ਬਗਾਨ। ਲਿੰਕ ਰੋਡ ਬਹੁਤ ਟੁੱਟਾ ਹੋਇਆ ਸੀਗਾ ਤੇ ਲਿੰਕ ਰੋਡ 2-3 ਕਿਲੋਮੀਟਰ ਹੀ ਆ ਕੇ ਤੇ ਗਾਂਹ ਆ ਗਈ ਹੈ ਰੋਡ, GT road. ਇਹ ਦੱਸਦੇ ਫੌਜੀ ਸਾਹਿਬ ਵੀ 10 ਕਿਲੋਮੀਟਰ ਘੱਟ ਪਊ ਇੱਧਰ ਦੀ। ਅਸੀਂ ਵੀ ਫਿਰ ਯੈਸ ਸਰ ਕਹਿ ਕੇ ਮਗਰ ਹੋ ਗਏ ਇਹਨਾਂ ਦੇ। ਤੇ ਇੱਧਰ ਆ ਗਏ ਅਨਾਨਾਸ ਦੇ ਖੇਤ। ਦੋਵਾਂ ਪਾਸੇ ਚਾਹ ਦੇ ਬਾਗ ਨੇ ਤੇ ਬਹੁਤ ਦੂਰ ਦੂਰ ਤੱਕ ਫੈਲੇ ਹੋਏ ਨੇ ਬਾਗ ਇਹ। ਤੇ ਆਪਾਂ ਇਸ ਟਾਈਮ ਹੈਗੇ ਆ ਪੱਛਮੀ ਬੰਗਾਲ ਦੇ ਵਿੱਚ ਤੇ ਰੋਡ ਦੇ ਇਸ ਪਾਸੇ ਵੀ ਬਹੁਤ ਦੂਰ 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 ਤੱਕ ਬਾਗ ਨੇ ਤੇ ਵਿਚਕਾਰ ਚੱਲ ਰਹੀ ਹੈ ਆਪਣੀ ਰੋਡ। ਸ਼ਾਨਦਾਰ ਮਾਹੌਲ ਬਣਿਆ ਹੋਇਆ ਤੇ ਸੂਰਜ ਢਲਣ ਵਾਲਾ ਹੀ ਹੈ, ਬਸ ਥੋੜਾ ਜਿਹਾ ਚਿਰ ਰਹਿ ਗਿਆ ਹੋਰ, ਮੁੜ ਕੇ ਕਰ ਦੂਗਾ ਰਾਤ ਇਹ ਪੂਰੀ। ਤੇ ਇਸ ਟਾਈਮ ਟਾਈਮ ਹੋ ਗਿਆ 4:40 ਤੇ ਕਿਲੋਮੀਟਰ ਹੋ ਗਏ ਪੂਰੇ 100। ਦੋਨੇ ਤਰਫ ਚਾਹ ਦੇ ਬਗਾਨ ਤੇ ਲੇਬਰ ਜਾ ਰਹੀ ਹੈ ਘਰਾਂ ਨੂੰ ਕਰਕੇ ਤੜਾਈ ਆਪਦੀ। ਜਾਂਦੇ ਸਾਈਕਲ ਤੇ ਹੀ ਹੈ ਇਹ, ਹੈ ਸਾਰੇ ਕੋਲ ਸਾਈਕਲ ਹੀ ਹੈ। ਟਾਈਮ ਹੋ ਗਿਆ ਜੀ 4:45 ਦਾ। ਪਹੁੰਚ ਗਏ ਆਪਾਂ ਸੋਨਾ ਚਾਂਦੀ ਚਾਏ ਬਗਾਨ। ਫੈਕਟਰੀ ਚਾਹ ਵਾਲੀ ਹੈਗੀ ਇੱਥੇ।
ਕਿਸ਼ੋਰ ਵੈਰਾਈਟੀ ਸਟੋਰ ਹੈ ਇੱਥੇ ਨੇੜੇ।
ਤੇ ਆਹ ਕਿਸ਼ੋਰ ਵੈਰਾਈਟੀ ਸਟੋਰ ਤੇ ਬੈਠੇ ਆਪਾਂ।
ਕਿਸ਼ੋਰ ਵੈਰਾਈਟੀ ਸਟੋਰ ਹੈ, ਦੇਖ ਫਿਰ।
ਤੇ ਆਹ ਖੜ੍ਹੇ ਆਪਣੇ ਸਾਈਕਲ। ਹੁਣ ਪੀਣੀ ਆਪਾਂ ਇੱਥੇ ਚਾਹ, ਫੇਰ ਆਪਾਂ ਚੱਲਣਾ ਗਾਂਹ ਨੂੰ। ਤੇ ਕਿਲੋਮੀਟਰ ਆਪਣੇ ਹਜੇ ਪਏ ਆ 60 ਹੋਰ, ਯਾਨੀ ਕਿ 5 ਵੱਜ ਗਏ ਆ ਤੇ 4 ਘੰਟੇ ਹੋਰ, 9 ਵਜੇ ਤੱਕ ਕੰਮ ਚੱਲਣਾ ਜੇ। ਤੇ ਆਪਾਂ ਬਿਹਾਰ ਚ ਐਂਟਰ ਹੋਣ ਵਾਲੇ ਹੀ ਆ। ਮਸਾਂ ਟਾਈਮ ਲੱਗਾ ਵਾ ਸਾਈਕਲਾਂ ਧੋਣ ਦਾ। ਹੁਣ ਕਿਤੇ ਸਰਵਿਸ ਸਟੇਸ਼ਨ ਆਇਆ ਵਾ। ਆਏ ਤਾਂ ਵੈਸੇ ਰਾਹ 'ਚ ਵੀ ਹੋਣਗੇ, ਪਰ ਕੋਈ ਵਿਖਿਆ ਨਹੀਂਗਾ। ਚੰਗੀ ਤਰ੍ਹਾਂ ਕਰ ਦੀਂ ਸਾਫ਼ ਹੁਣ, ਗੰਦ ਕੱਢ ਦੀਂ ਸਾਰਾ। ਟਾਈਮ ਹੋ ਗਿਆ ਜੀ 6 ਦਾ ਤੇ ਕਿਲੋਮੀਟਰ ਕਰਤੇ ਆਪਾਂ 110। ਤੇ ਆਪਾਂ ਹੁਣੇ ਕ੍ਰਾਸ ਕੀਤਾ ਹੈ ਬੰਗਾਲ ਤੇ ਬਿਹਾਰ ਦਾ ਬਾਰਡਰ। ਬੰਗਾਲ ਨੂੰ ਛੱਡ ਕੇ ਤੇ ਬਿਹਾਰ 'ਚ ਹੋ ਗਏ ਆਪਾਂ ਐਂਟਰ। ਤੇ ਅੱਜ ਦੀ ਰਾਤ ਜਿਹੜੀ ਹੈ ਸਾਈਕਲਿੰਗ ਦੀ ਜਿਹੜੀ ਰਾਤ ਅੱਜ, ਪਤਾ ਨਹੀਂ ਕਿੱਥੇ ਠਾਹਰ ਬਣਨੀ ਆ। ਵੇਖੋ, ਕਹਿੰਦੇ ਹੈ 50-60 ਕਿਲੋਮੀਟਰ ਜਾਣਾ ਹੈ। ਬਾਕੀ ਵੇਖੋ ਕੀ ਪਤਾ ਲੱਗਦਾ ਵਾ, ਹੋ ਸਕਦਾ ਢਾਬੇ ਕਿਸੇ ਤੇ ਰਾਤ ਰਹਿਣੀ ਪਵੇ ਅੱਜ, ਜਿਵੇਂ ਪਿਛਲੀ ਵਾਰ K2K 'ਚ ਕੀਤੀ ਸੀਗੀ, ਢਾਬਿਆਂ ਤੇ ਰਾਤ ਰਹਿਣ ਵਾਂਗੂ। ਚਲੋ ਦੇਖਦੇ ਹਾਂ ਅੱਜ ਕੀ ਮਾਹੌਲ ਚਾਲ ਬਣਦਾ ਹੈ। ਸਿੰਘ ਚੜ੍ਹਦੀ ਕਲਾ 'ਚ ਨੇ ਹੁਣ ਤੱਕ, ਪਰਵਾਹ ਹੀ ਨਹੀਂ ਮੰਨਦੇ। ਟਾਈਮ ਹੋ ਗਿਆ ਜੀ 6:45 ਤੇ ਕਿਲੋਮੀਟਰ ਆਪਾਂ ਨਿਬੇੜ ਲਏ 120 ਤੇ ਪਿੰਡ ਆ ਗਿਆ ਹੈ ਠਾਕੁਰਗੰਜ। ਠਾਕੁਰਗੰਜ ਦੇ ਇੱਥੇ ਰਾਜੂ ਟਰੈਵਲਰਸ ਹੋਟਲ ਹੈ, ਇੱਥੇ ਲੱਗੇ ਆਪਾਂ ਹੁਣ ਚਾਹ ਦਾ ਗੱਫਾ ਛਕਣ। ਤੇ ਅੱਜ ਰਾਤ ਦੀ ਜਿਹੜੀ ਰਾਈਡ ਹੈ, ਹਜੇ ਤਕਰੀਬਨ 40-45 ਕਿਲੋਮੀਟਰ ਹੋਰ ਰਹਿ ਗਿਆ। ਤੇ ਅੱਜ ਮੈਨੂੰ ਲੱਗਦਾ ਵੱਜਣਗੇ 10। ਚਲੋ ਕੋਈ ਗੱਲ ਨਹੀਂ, ਭੀੜਾਂ ਵੀ ਮਰਦਾਂ ਤੇ ਪੈਂਦੀਆਂ ਨੇ, ਕੋਈ ਨਹੀਂ, ਕਰਾਂਗੇ। ਅਮੁਲ ਦੇ ਰਸਗੁੱਲੇ, ਡੱਬਾ ਕਰਤਾ ਵਿਹਲਾ, ਇੱਕ ਹੀ ਰਹਿ ਗਿਆ ਬਸ, ਇਹ ਮੇਰੇ ਜੋਗਾ ਹੀ ਹੈ। ਤੇ ਆਹ ਕੁੱਪੀਆਂ ਚ ਚਾਹ, ਛੋਟੀਆਂ ਛੋਟੀਆਂ ਮਿੱਟੀ ਦੇ ਕੁੱਜੇ ਤੇ ਨਾਲ ਕਚੋਰੀਆਂ। ਇੱਧਰ ਸਿੰਘ ਲਾ ਰਹੇ ਨੇ ਬੂੰਦੀਆਂ। ਵਾਹ ਜੀ ਵਾਹ, ਦਿਨ ਚੜ੍ਹਿਆ ਵਾ ਪੂਰਾ। ਵਨ ਵੇ ਹਾਈਵੇ ਚੱਲ ਰਿਹਾ ਹੈ, ਦੋ ਪਾਸੇ ਲਾਈਟਾਂ ਨੇ, ਪੂਰੀ ਐਂਡ ਗੱਲਬਾਤ ਹੈ।
ਪੂਰਾ ਕੰਮ ਨਜ਼ਾਰੇਦਾਰ ਹੈ, ਸਾਈਕਲਿੰਗ ਦਾ ਆਨੰਦ ਆ ਰਿਹਾ ਹੈ। ਔਰ ਠੰਡ, ਹਲਕੀ ਹਲਕੀ ਠੰਡ ਹੋ ਗਈ ਆ। ਠੰਡ ਨਾ ਹਲਕੀ ਹਲਕੀ ਠੰਡ ਮਹਿਸੂਸ ਹੋ ਰਹੀ ਹੈ, ਜ਼ਿਆਦਾ ਦੀ ਨਹੀਂ ਹੋ ਰਹੀ ਮਹਿਸੂਸ, ਪਰ ਮਾੜੀ ਮਾੜੀ ਠੰਡ ਲੱਗ ਰਹੀ ਹੈ। ਟਾਈਮ ਹੋ ਗਿਆ ਜੀ 8:45 ਦਾ ਤੇ ਕਿਲੋਮੀਟਰ ਆਪਾਂ ਕਰ ਲਏ ਆ 146 ਤੇ 16 ਕਿਲੋਮੀਟਰ ਹੋਰ ਹੈ ਬਹਾਦਰਗੰਜ। ਤੇ ਅੱਜ ਦਾ ਜਿਹੜਾ ਨਾਈਟ ਜਿਹੜਾ ਹਾਲਟ ਸਾਡਾ ਹੈਗਾ ਬਹਾਦਰਗੰਜ ਹੀ ਹੋਊਗਾ। ਠੰਡ ਜੀ ਲੱਗਣ ਲੱਗ ਪਈ ਆ, ਪੂਰੀ ਠੰਡ ਲੱਗ ਰਹੀ ਹੈ ਹੁਣ ਇਸ ਟਾਈਮ। ਤੇ ਚੱਲੀ ਜਾ ਰਹੇ ਆ ਸਿੰਘ ਪੂਰੇ ਹੌਸਲੇ ਦੇ ਵਿੱਚ। ਵੱਡਾ ਹਾਈਵੇ ਹੈ ਫੁੱਲ ਵਨ ਵੇ। ਪਰ ਇੱਕ ਗੱਲ ਹੋਰ ਖਾਸ ਇਹਦੇ ਵਿੱਚ ਵੇਖਣ ਨੂੰ ਲੱਗੀ ਹੈ ਵੀ ਟਰੱਕ ਉਧਰੋਂ ਆਉਂਦੇ ਪਏ ਆ, ਇੱਧਰੋਂ ਕੋਈ ਟਰੱਕ ਨਹੀਂ ਆ ਰਿਹਾ ਉਧਰ ਨੂੰ। ਇੱਕਾ ਦੁੱਕਾ ਕਾਰ ਆਉਂਦੀ ਹੈ ਜਾਂ ਇੱਕ ਅੱਧਾ ਟਰੱਕ ਆਉਂਦਾ ਬਸ ਐਵੇਂ। ਉਧਰੋਂ ਪੂਰਾ ਲਾਰਾ ਲੱਗਿਆ ਆਉਂਦਾ ਟਰੱਕਾਂ ਦਾ, ਡਾਈ ਤੁਰੇ ਆਉਂਦੇ ਆ ਗੱਲ। ਪਹੁੰਚ ਗਏ ਜੀ ਬਹਾਦਰਗੰਜ। ਤੇ ਕਿਲੋਮੀਟਰ ਆਪਣੇ ਹੁਣ ਤੱਕ ਹੋ ਗਏ 161 ਤੇ ਟਾਈਮ ਹੋ ਗਿਆ ਜੀ 9 ਵੱਜ ਕੇ 40 ਮਿੰਟ। ਇੱਕ ਅੱਧਾ ਕਿਲੋਮੀਟਰ ਰਹਿ ਗਿਆ ਹੋਰ। ਟਾਈਮ ਹੋ ਗਿਆ ਜੀ 10 ਦਾ ਤੇ ਪਹੁੰਚ ਗਏ ਆਪਾਂ ਬਹਾਦਰਗੰਜ। ਤੇ ਅੱਜ ਵੈਸੇ ਸਾਡਾ ਡੈਸਟੀਨੇਸ਼ਨ ਤਾਂ ਸੀਗਾ ਪੋਹਾ ਖਾਲੀ, ਤੇ ਪੋਹਾ ਖਾਲੀ ਕੋਈ ਰਹਿਣ ਦਾ ਪ੍ਰਬੰਧ ਨਾ ਹੋਣ ਕਰਕੇ ਸਾਨੂੰ 20-25 ਕਿਲੋਮੀਟਰ ਫਾਲਤੂ ਪੈ ਗਿਆ ਵਾ। ਤੇ ਅੱਜ ਟੋਟਲ ਕਿਲੋਮੀਟਰ ਆਪਣੇ ਹੋਏ ਆ 163, ਉਹ ਆਪਣਾ 140 ਸੀਗਾ ਤੇ ਹੁਣ ਆਪਾਂ ਕਿਲੋਮੀਟਰ ਕੀਤੇ 163। ਤੇ ਇਸ ਟਾਈਮ ਆਪਾਂ ਖੜ੍ਹੇ ਆ ਮਾਂ ਹੋਟਲ ਕਮ ਰੈਸਟੋਰੈਂਟ ਦੇ ਸਾਹਮਣੇ ਤੇ ਰਾਤ ਆਪਾਂ ਇੱਥੇ ਰਵਾਂਗੇ ਅੱਜ। ਤੇ ਅੱਜ ਦਾ ਸਫ਼ਰ ਜਿਹੜਾ ਸੀਗਾ ਬਹੁਤ, ਮਤਲਬ ਕਿ ਕਹਿ ਲਓ ਤੁਸੀਂ ਵੀ ਲੰਬਾ ਹੋ ਗਿਆ ਸਫ਼ਰ, ਕਿਉਂਕਿ ਵਿੱਚ ਬੰਗਲਾਦੇਸ਼ ਦਾ ਜਿਹੜਾ ਸੀਗਾ ਬਾਰਡਰ ਤੇ ਹਿੰਦੁਸਤਾਨ ਵਾਲਾ ਬਾਰਡਰ ਤੇ ਉੱਥੇ ਚਲੇ ਗਏ ਵੇਖਣ ਵਾਸਤੇ, ਤਾਂ ਟਾਈਮ ਲੱਗ ਗਿਆ। ਤੇ ਹੁਣ ਅਸੀਂ ਕਰਦੇ ਹਾਂ ਇਸ਼ਨਾਨ ਪਾਣੀ, ਮੁੜ ਕੇ ਛਕਦੇ ਹਾਂ ਪ੍ਰਸ਼ਾਦੇ ਤੇ ਫਿਰ ਕਰਦੇ ਹਾਂ ਆਰਾਮ। ਤੇ ਅੱਜ ਦੇ ਸਫ਼ਰ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਤੁਹਾਨੂੰ ਨਵੇਂ ਸਫ਼ਰ 'ਚ ਨਵੀਂ ਸਵੇਰ ਔਰ ਨਵੇਂ ਤਜਰਬਿਆਂ ਨਾਲ ਤੇ ਨਵੀਆਂ ਗੱਲਾਂ ਬਾਤਾਂ ਨਾਲ ਫਿਰ ਮਿਲਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।